ਇਹ ਕੁਝ ਫਿਰਕਿਆਂ ਨੂੰ, ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਲਸੀਆ ਤਸ਼ੱਦਦ ਇੱਥੋਂ ਤੱਕ ਹੀ ਰੋਕੂਗਾ। ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ, ਸੁਮੇਧ ਸੈਣੀ ਦੇ ਵਿਕਟਮ ਕੌਣ ਸੀਗੇ? ਉਹ ਕੋਈ ਇਕੱਲੇ ਸਿੱਖ ਨਹੀਂ ਸੀਗੇ, ਹਿੰਦੂ ਵੀ ਸੀ, ਕੋਈ ਇੱਕ ਵਰਗ ਨਹੀਂ ਸੀ, ਸਾਰੇ ਹੀ ਸੀਗੇ। ਜਦੋਂ ਇਹ ਚੀਜ਼ ਹੁੰਦੀ ਹੈ ਨਾ, ਤਾਂ ਉਹ ਗੱਲ ਚਾਰ ਚੁਫੇਰੇ ਜਾਂਦੀ ਹੈ। ਅੱਜ ਵੀ ਅਸੀਂ Punjab ਨੂੰ ਕੀ ਕਹਿ ਰਹੇ ਹਾਂ ਕਿ ਪੁਲਸੀਆ ਤਸ਼ੱਦਦ ਰੁਕਣਾ ਨਹੀਂਗਾ, ਇਹ ਵੱਧਦਾ ਜਾਣਾ ਹੈ। ਰੁਕਣਾ ਕਿਹਨੇ ਯਾਰ, ਮੈਨੂੰ ਦੱਸੋ? ਰੋਕਣਾ ਸਿਵਲ ਗਵਰਨਮੈਂਟ ਨੇ ਹੈ। ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਹੈ ਤੁਹਾਨੂੰ? ਉਹਨਾਂ ਦਾ ਤਾਂ ਜਲੂਸ ਕਿਤੇ ਸਿੱਖਿਆ ਕ੍ਰਾਂਤੀ 'ਚ ਨਿਕਲ ਰਿਹਾ, ਕਿਤੇ ਲੈਂਡ ਪੂਲਿੰਗ 'ਚ ਨਿਕਲ ਰਿਹਾ, ਕਿਤੇ ਨਸ਼ਿਆਂ ਵਿਰੁੱਧ ਦੇ ਯੁੱਧ 'ਚ ਨਿਕਲ ਰਿਹਾ। ਤਾਂ ਉਦੋਂ ਕੀ ਹੁੰਦਾ? ਜਦੋਂ ਗਵਰਨਮੈਂਟ ਫੇਲ ਹੋ ਜੇ, ਉਦੋਂ ਪਤਾ ਕੀ ਹੁੰਦਾ? ਪੁਲਿਸ ਨੂੰ ਆਖ ਦਿੰਦੇ ਖੁੱਲੇ, ਚੱਕ ਦਿਓ ਫੱਟੇ। ਅੱਜ ਉਹੀ ਹੋ ਰਿਹਾ। ਮੈਨੂੰ ਦੱਸੋ, ਇੱਕ ਹੌਲਦਾਰ, ਇੱਕ ਥਾਣੇਦਾਰ, ਇੱਕ ਡੀਐਸਪੀ, ਤਿੰਨੇ ਇਨਵੋਲਵ ਨੇ ਲੱਖੇ ਵਾਲੇ ਕੇਸ 'ਚ। ਔਰ ਫਿਰ ਤੁਸੀਂ ਸਾਨੂੰ ਮਜਬੂਰੀ 'ਚ ਉੱਥੋਂ ਬਰਨਾਲੇ ਤੋਂ ਚੱਲ ਕੇ ਇੱਥੇ ਆਉਣਾ ਪਿਆ। ਤੁਸੀਂ ਆਪਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ। ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ, ਮੈਨੂੰ ਇਹ ਦੱਸੋ ਕਿ ਬਿਕਰਮ ਸਿੰਘ ਮਜੀਠੀਏ ਨਾਲ ਕੁਝ ਵੀ ਹੋਵੇ ਤਾਂ ਇਹ ਪਾਰਟੀਆਂ ਦੇ ਲੀਡਰ ਕਿਵੇਂ ਬਾਹਰ ਨਿਕਲ ਆਉਂਦੇ ਨੇ? ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ, ਜਦ ਕਿ ਸਭ ਇੱਕ ਦੂਜੇ ਨਾਲ ਮਿਲੇ ਨੇ। ਕਿਤੇ ਵੀ ਪੁਲਸੀਆ ਤਸ਼ੱਦਦ 'ਚ ਕੋਈ ਬੋਲਦਾ ਨਜ਼ਰ ਆਇਆ ਤੁਹਾਨੂੰ ਕੱਲ ਦਾ? ਕੋਈ ਪਾਰਟੀ ਦਾ ਲੀਡਰ, ਕੋਈ Punjab ਪ੍ਰੇਮੀ, ਕਿਸੇ ਨੇ ਬੋਲਿਆ ਪੀਲੀਭੀਤ ਵਾਲੇ ਪੁਲਿਸ ਮੁਕਾਬਲੇ ਬਾਰੇ? ਕੋਈ ਬੋਲਿਆ ਹੋਰ ਕਿਸੇ ਵੀ ਮਸਲੇ ਬਾਰੇ ਜਾਂ ਲੱਖੇ ਵਾਲੇ ਮਸਲੇ ਬਾਰੇ ਕੋਈ ਬੋਲ ਰਿਹਾ? ਸਭ ਚੁੱਪ ਨੇ। ਕਿਉਂ ਚੁੱਪ ਨੇ? ਕਿਉਂਕਿ ਰਲੇ ਤੇ ਮਿਲੇ ਨੇ, ਇੱਕ ਦੂਜੇ ਨਾਲ ਚੱਲਦੇ ਨੇ ਕਿ ਇੱਕ ਵਾਰੀ ਤੂੰ ਲੁੱਟ, ਅਗਲੀ ਵਾਰੀ ਅਸੀਂ ਲੁੱਟਾਂਗੇ, ਤੇਰੇ ਕੇਸ 'ਚ ਮੈਂ ਮਦਦ ਕਰੂੰ। ਮੈਨੂੰ ਦੱਸੋ, ਇਹ ਸਾਬਤ ਨਹੀਂ ਹੋਇਆ? ਬਾਦਲਾਂ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ? ਆ ਬੀਜੇਪੀ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ? ਕੀ ਕਾਂਗਰਸ ਵਾਲਿਆਂ ਨੇ ਇਹੀ ਗੰਦ ਜਿਹੜੀ ਅੱਜ ਆਪ ਪਾਰਟੀ ਪਾ ਰਹੀ ਹੈ, ਇਦੂੰ 20 ਗੁਣਾ ਜ਼ਿਆਦਾ ਗੰਦ ਕਾਂਗਰਸ ਨੇ ਨਹੀਂ ਪਾਇਆ? ਦੱਸ ਦਿਓ ਮੈਨੂੰ, ਉਹ ਸੁਮੇਧ ਸੈਣੀ ਤੇ ਕੇਪੀਐਸ ਗਿੱਲ ਕਿਹਦੇ ਵੇਲੇ ਸੀ? ਇਹਨਾਂ ਪਾਰਟੀਆਂ ਦੇ ਵੇਲੇ ਹੀ ਸੀ। ਪਾਣੀ ਦੇ ਮਾਮਲੇ 'ਚ ਜੋ ਸੱਤਿਆਨਾਸ਼ ਹੋਇਆ Punjab ਦਾ, ਕਿਹੜੀ ਪਾਰਟੀ ਨੇ ਨਹੀਂ ਕੀਤਾ? ਔਰ ਸਭ ਤੋਂ ਵੱਡਾ ਕਾਰਨ ਕਾਂਗਰਸ ਨੇ। ਕੀ ਇਹ ਸਭ ਮਿਲੇ ਜੁਲੇ ਨਹੀਂ ਗੇ? ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ? Punjab ਵਾਲਿਆਂ ਨੂੰ ਕਰਨਾ ਪਊਗਾ, ਲੋਕਾਂ ਨੂੰ ਕਰਨਾ ਪਊਗਾ, ਨਹੀਂ ਤਾਂ ਇਹਨਾਂ ਨੇ ਵਾਰੀ ਬੰਨ੍ਹੀ ਹੋਈ ਹੈ। ਉੱਥੇ ਮੁੰਡਾ ਜਸ਼ਨਪ੍ਰੀਤ ਹੈ, ਮਰ ਗਿਆ ਗੋਲੀ ਮਾਰ ਕੇ। ਪਤਾ ਕੀ ਕਹਿ ਰਹੇ ਸੀ ਜੀ? ਇਹਨਾਂ ਨੂੰ, ਆਪ ਵਾਲਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸੀ ਨਹੀਂ ਵੜਨ ਦਿੱਤੇ ਸੀ, ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ, ਤੇ ਖੱਟਿਆ ਕੀ?
ਉਹੀ ਸਰਪੰਚਾਂ ਦੇ ਕਾਗਜ਼ ਕੈਂਸਲ ਕਰਾਓ ਤੇ ਇੱਕ ਜਣਾ ਬਣ ਜੇ। ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਸੀ ਜ਼ਬਰ ਨਾ ਹੋਵੇ। ਇਹਦੀ ਨੀਤੀ ਕੀ ਹੈ? ਮੁੱਖ ਮੰਤਰੀ ਜਾਂ ਉੱਥੋਂ ਦਾ ਐਸਐਸਪੀ, ਥਾਣੇਦਾਰ ਜ਼ਿੰਮੇਦਾਰ ਕਿਵੇਂ ਬਣਾਏ ਜਾਣ? ਇਹਨਾਂ ਨੀਤੀਆਂ ਤੇ ਡਿਟੇਲ 'ਚ ਜਾਣਾ ਪਊਗਾ। ਜੇ ਆਪਾਂ ਡਿਟੇਲ 'ਚ ਨਾ ਗਏ, ਸਾਡੇ ਨਾਲ ਆਹੀ ਹੋਊ। ਅਗਲੀ ਵਾਰੀ ਕੋਈ ਹੋਰ ਪਾਰਟੀ, ਉਦੋਂ ਬਾਅਦ ਕੋਈ ਹੋਰ ਪਾਰਟੀ, ਤੇ ਜੁੱਤੀਆਂ ਉਹਨਾਂ ਦੀਆਂ, ਸਿਰ ਸਾਡਾ। ਜੇ ਇਹਨੂੰ ਰੋਕਣਾ ਤਾਂ ਨੀਤੀ ਤੇ ਆਓ, ਮੁੱਦਿਆਂ ਦੀ ਰਾਜਨੀਤੀ ਤੇ ਆਓ। ਵਰਨਾ ਮੈਨੂੰ ਦੱਸੋ, 20,000 ਕਰੋੜ ਰੁਪਈਆ ਰੇਤੇ ਚੋਂ ਕਿਹਨੇ ਕਿਹਾ ਸੀ? ਅਰਵਿੰਦ ਕੇਜਰੀਵਾਲ ਨੇ ਕਿ ਰੈਵਨਿਊ ਵਧਾ ਦਿਆਂਗੇ। ਕਿੰਨਾ ਵਧਿਆ? 288 ਕਰੋੜ। ਤੇ ਪੈਸਾ ਕਿਹਦੀ ਜੇਬ 'ਚ ਜਾ ਰਿਹਾ? ਆਪ ਵਾਲਿਆਂ ਦੇ। ਪਹਿਲਾਂ ਕਿਹਦੀ ਜੇਬ 'ਚ ਜਾ ਰਿਹਾ? ਕਾਂਗਰਸੀਆਂ ਦੇ। ਉਦੋਂ ਪਹਿਲਾਂ ਕਿਹਦੇ ਜਾ ਰਿਹਾ ਸੀ? ਅਕਾਲੀਆਂ ਦੇ ਤੇ ਬੀਜੇਪੀ ਦੇ। ਆਹ ਸਿਸਟਮ ਹੈ ਇਹਨਾਂ ਦਾ ਕਿ ਇਹਦੇ ਕੰਧੇੜੇ ਚੜੋ, ਸਰਕਾਰ ਬਣਾ ਲਓ। ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਕੰਧੇੜੇ ਚੜ ਕੇ ਇਹਨਾਂ ਨੇ ਬਣਾ ਲਈ। ਹੁਣ ਇਹ ਪਤਾ ਕੀ ਕਹਿਣਗੇ? ਵੇਖੋ ਜੀ, ਆਪ ਗੰਦੀ, ਸਾਨੂੰ ਚੁਣ ਲਓ। ਔਰ ਤੁਸੀਂ ਤਾਂ ਪਹਿਲਾਂ ਦੇ ਗੰਦੇ ਹੋ, ਲਿਸਟਡ ਹੋ, ਤੁਹਾਨੂੰ ਕਿਉਂ ਬਣਾਈਏ? ਲੋਕ ਕਿਉਂ ਨਾ ਬਣਨ? ਲੋਕਾਂ ਦੀ ਨੀਤੀ ਕਿਉਂ ਨਾ ਮੰਨੀ ਜਾਵੇ? ਯਾਰ, ਇੱਕ ਹੋਰ ਦੱਸੋ, ਇਹ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਇਹ ਕੰਮ ਕਰਦੇ ਨੇ, ਕੀ ਇਹ ਉਹੀ ਕਮਾਊ ਪੁੱਤ ਨਹੀਂ ਜੋ ਸਾਰੀਆਂ ਸਰਕਾਰਾਂ ਵੇਲੇ ਹੁੰਦੇ ਨੇ? ਦੱਸ ਦਿਓ, ਨਹੀਂ ਤਾਂ ਤੁਹਾਡੇ ਸਾਹਮਣੇ ਆ, ਵੇਖ ਲਓ ਨਾਂ ਸਾਰੇ। ਔਰ ਕਿਉਂ ਨਹੀਂ ਇਹ ਪੋਲੀਟੀਸ਼ੀਅਨ ਬੋਲਦੇ? ਕਿਉਂਕਿ ਇਹ ਆਂਦੇ ਨੇ, ਤੂੰ ਉੱਤਰ, ਫਿਰ ਅਸੀਂ ਇਹ ਕੰਮ ਕਰਾਵਾਂਗੇ। ਇਹ ਕੰਮ ਸ਼ਰੇਆਮ ਹੋ ਰਿਹਾ ਹੈ, ਸ਼ਰੇਆਮ। ਮੈਨੂੰ ਦੱਸੋ, ਅਪਾਰਟਮੈਂਟਾਂ ਦੇ ਪੈਸੇ ਦਿੱਤੇ ਜਾਂਦੇ ਨੇ, ਤਾਂ ਹੀ ਇਹਨਾਂ ਲੋਕਾਂ ਨੂੰ ਖੁੱਲੀ ਛੁੱਟ ਮਿਲਦੀ ਕਿ ਉਡਾ ਦਿਓ ਬੂੰਦੀ, ਚੱਕ ਦਿਓ ਫੱਟੇ। ਜਿੰਨਾ ਚਿਰ ਡਰਾਉਣਗੇ ਨਹੀਂ ਪੁਲਿਸ ਵਾਲੇ, ਇਹਨਾਂ ਤੋਂ ਡਰ ਕੇ ਪੈਸੇ ਕਿਵੇਂ ਦੇਣਗੇ ਲੋਕ ਇਹਨਾਂ ਨੂੰ? ਇੱਕ ਨਾ ਇਹ ਆਖ ਦਿੰਦੇ ਆ ਕਿ ਅਸੀਂ ਪੁਲਿਸ ਦੇ ਗੱਲ ਪੁਲਿਸ ਦੀ ਹੁੰਦੀ, ਪੋਲੀਟੀਸ਼ੀਅਨਾਂ ਨੂੰ ਕਿਉਂ ਕਹਿੰਦਾ? ਇੱਕ ਸਾਡਾ ਸੰਵਿਧਾਨ ਹੈ, ਦੁਨੀਆ ਦਾ ਇੱਕ ਸਿਸਟਮ ਹੈ। ਇੱਕ ਸਿਵਲ ਅਥਾਰਟੀ ਨੂੰ ਫੋਰਸ ਦੇ ਉੱਤੇ ਬਹਾਇਆ ਜਾਂਦਾ ਹੈ ਕਿ ਫੋਰਸ ਜ਼ਿਆਦਤੀ ਨਾ ਕਰੇ। ਸੋ ਮੇਨ ਰਿਸਪੌਂਸੀਬਲ, ਕਿਤੇ ਵੀ ਕੋਈ ਪੁਲਿਸ ਧੱਕਾ ਕਰੇ ਤਾਂ ਸਮਝੋ ਸਰਕਾਰ ਹੈ, ਕਿਉਂਕਿ ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਕੰਟਰੋਲ ਕਰਨਾ ਔਰ ਸੰਵਿਧਾਨ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਹੈ। ਉਹਦਾ ਗਲਤ ਇਸਤੇਮਾਲ ਹੁੰਦਾ ਤਾਂ ਇਹਨਾਂ ਨੂੰ ਖੁੱਲੀਆਂ ਛੁੱਟਾਂ ਦਿੱਤੀਆਂ ਜਾਂਦੀਆਂ। ਸੋ ਸਾਡੀ ਤੁਹਾਨੂੰ ਸਾਰਿਆਂ ਨੂੰ ਉਮੀਦ ਕਹਿ ਰਿਹਾ, ਅਪੀਲ ਹੈ, 13 ਤਰੀਕ ਨੂੰ, 13 ਜੁਲਾਈ ਐਤਵਾਰ ਨੂੰ ਜਗ੍ਹਾ ਤੁਹਾਨੂੰ ਦੱਸਾਂਗੇ, ਕਿਉਂਕਿ ਸਰਕਾਰ ਹੁਣੇ ਤੋਂ, ਕੱਲ ਤੋਂ ਦੁਸ਼ਮਣ ਹੋ ਗਈ ਹੈ ਕਿ ਇਹਨਾਂ ਨੂੰ ਕਿਤੇ ਕਰਨ ਨਹੀਂ ਦੇਣਾ, ਇਸ ਲਈ ਅਸੀਂ ਜਗ੍ਹਾ ਨਹੀਂ ਦੱਸ ਰਹੇ। 2 ਔਰ 3 ਦਿਨਾਂ 'ਚ ਜਗ੍ਹਾ ਦੱਸਾਂਗੇ ਕਿਹੜੀ ਜਗ੍ਹਾ ਕਰ ਰਹੇ ਹਾਂ, ਔਰ ਸਾਰੇ ਪੰਜਾਬ ਦੇ ਵਿਕਟਮ ਉੱਥੇ ਖੜੇ ਮਿਲਣਗੇ ਤੁਹਾਨੂੰ, ਜੋ ਪੁਲਸੀਆ ਤਸ਼ੱਦਦ ਦਾ ਸ਼ਿਕਾਰ ਨੇ ਔਰ ਬਾਕੀ ਜਥੇਬੰਦੀਆਂ ਵੀ।